ਅੱਜ ਗੱਲ ਕਰਾਂਗੇ ਨਿੱਕੇ ਨਿੱਕੇ ਬੱਚਿਆਂ ਨੂੰ ਕਤਲ ਕਰ ਉਹਨਾਂ ਦੇ ਹਾਰ ਬਣਾ ਸਿੱਖ ਬੀਬੀਆਂ ਦੇ ਗਲਾਂ ਵਿੱਚ ਪਾਉਣ ਵਾਲੇ ਮੀਰ ਮਨੂ ਦੀ। ਪਿਛਲੇ ਵੀਡੀਓ ਵਿੱਚ ਆਪਾਂ ਗੱਲ ਕੀਤੀ ਸੀ ਕਿ ਸਤਾਰਾਂ ਸੌ ਅੜਤਾਲੀ ਵਿੱਚ ਅਹਿਮਦ ਸ਼ਾਹ ਅਬਦਾਲੀ ਦੇ ਚੜ੍ਹਾਈ ਕਰ ਆਉਣ ਕਾਰਨ ਕਿੱਦਾਂ ਵਜ਼ੀਰ ਜ਼ਕਰੀਆ ਖਾਨ ਦੇ ਵੰਸ਼ਜ ਲਾਹੌਰ ਛੱਡ ਭੱਜ ਗਏ ਤੇ ਮੁਗਲ ਅਫਗਾਨ ਜੰਗ ਤੋਂ ਬਾਅਦ ਲਾਹੌਰ ਦੀ ਕਮਾਨ ਕਿੱਦਾਂ ਦਿੱਲੀ ਦੇ ਵਜ਼ੀਰ ਕਮਰੁਦੀਨ ਦੇ ਮੁੰਡੇ ਮੀਰ ਮਨੂ ਦੇ ਹੱਥ ਆ ਗਈ। ਇਹ ਕਹਾਣੀ ਮਾਰਚ ਸਤਾਰਾਂ ਸੌ ਅੜਤਾਲੀ ਤੋਂ ਸ਼ੁਰੂ ਹੁੰਦੀ ਹੈ, ਜਦੋਂ ਇੱਕ ਵੱਡੀ ਮੁਗਲ ਫੌਜ ਦੇ ਸਿਰ ਤੇ ਅਬਦਾਲੀ ਨੂੰ ਹਰਾ ਮੀਰ ਮਨੂ ਲਾਹੌਰ ਦਾ ਵਜ਼ੀਰ ਬਣ ਆ ਜਾਂਦਾ ਹੈ ਤੇ ਕੌੜਾ ਮੱਲ ਨੂੰ ਆਪਣਾ ਦੀਵਾਨ ਬਣਾਉਂਦਾ ਹੈ। ਹੁਣ ਮੀਰ ਮਨੂ ਨੂੰ ਸਿੱਖਾਂ ਦੇ ਰਾਮ ਰੌਣੀ ਵਿੱਚ ਉਸਾਰੇ ਗਏ ਕਿਲ੍ਹੇ ਬਾਰੇ ਪਤਾ ਲੱਗਦਾ ਹੈ ਤੇ ਉਹ ਜਲੰਧਰ ਦੇ ਫੌਜਦਾਰ ਅਦੀਨਾ ਬੇਗ ਨੂੰ ਇੱਕ ਵੱਡੀ ਫੌਜ ਦੇ ਸਿੰਘਾਂ ਦੇ ਸਫਾਏ ਲਈ ਭੇਜਦਾ ਹੈ। ਅਦੀਨਾ ਬੇਗ ਆਪਣੀ ਫੌਜ ਨਾਲ ਰਾਮ ਰੌਣੀ ਦੇ ਕਿਲ੍ਹੇ ਨੂੰ ਘੇਰਾ ਪਾ ਲੈਂਦਾ ਹੈ। ਕਿਲ੍ਹੇ ਵਿੱਚ ਲਗਭਗ ਪੰਜ ਸੌ ਸਿੱਖਾਂ ਦੇ ਰਹਿਣ ਦਾ ਪ੍ਰਬੰਧ ਸੀ। ਅਦੀਨਾ ਬੇਗ ਸਿੱਖਾਂ ਨੂੰ ਕਿਲ੍ਹਾ ਖਾਲੀ ਕਰਨ ਲਈ ਕਹਿੰਦਾ ਹੈ, ਪਰ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨਹੀਂ ਮੰਨਦੇ ਤੇ ਅਦੀਨਾ ਬੇਗ ਨੂੰ ਜੰਗ ਦੇ ਮੈਦਾਨ ਵਿੱਚ ਮਿਲਣ ਲਈ ਕਹਿੰਦੇ ਹਨ। ਸਿੱਖਾਂ ਦੀ ਗਿਣਤੀ ਮੁਗਲ ਫੌਜ ਦੇ ਮੁਕਾਬਲੇ ਬਹੁਤ ਘੱਟ ਹੋਣ ਕਾਰਨ ਸਿੰਘ ਇੱਥੇ ਸਿੱਧਾ ਹਮਲਾ ਨਹੀਂ ਕਰਦੇ। ਸਿੱਖ ਦਸ ਦਸ ਦੇ ਜਥੇ ਵਿੱਚ ਮੁਗਲ ਫੌਜ ਤੇ ਟੁੱਟਦੇ ਸਨ ਤੇ ਜੂਨ ਸ਼ਹੀਦੀਆਂ ਪਾਉਂਦੇ ਸਨ। ਇਸ ਤਰ੍ਹਾਂ ਇਹ ਲੜਾਈ ਚਾਰ ਮਹੀਨੇ ਤੱਕ ਚੱਲਦੀ ਰਹੀ ਅਤੇ ਇਸ ਦੇ ਵਿੱਚ ਦੋ ਸੌ ਦੇ ਨੇੜੇ ਸਿੰਘ ਸ਼ਹੀਦ ਹੋ ਗਏ। ਇੱਥੇ ਹੀ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਦਾ ਵੀ ਜ਼ਿਕਰ ਬਣਦਾ ਹੈ, ਜੋ ਕਿ ਅਦੀਨਾ ਬੇਗ ਦੀ ਫੌਜ ਵਿੱਚ ਸਨ, ਪਰ ਸਿੰਘਾਂ ਦੇ ਮੈਦਾਨੇ ਜੰਗ ਵਿੱਚ ਜੌਹਰ ਵੇਖ ਉਹ ਆਪਣਾ ਜੱਥਾ ਲੈ ਸਿੱਖਾਂ ਨਾਲ ਆ ਰਲੇ। ਇਸ ਚਾਰ ਮਹੀਨੇ ਦੇ ਘੇਰੇ ਦੌਰਾਨ ਪੰਜਾਬ ਦੇ ਹਾਲਾਤ ਹੁਣ ਬਦਲਣ ਲੱਗਦੇ ਹਨ। ਜ਼ਕਰੀਆ ਖਾਨ ਦਾ ਮੁੰਡਾ ਸ਼ਾਹ ਨਵਾਜ਼ ਫੌਜ ਲੈ ਕੇ ਵਾਪਸ ਆ ਜਾਂਦਾ ਹੈ ਤੇ ਮੁਲਤਾਨ ਤੇ ਕਾਬਜ਼ ਹੋ ਜਾਂਦਾ ਹੈ। ਉਧਰੋਂ ਅਬਦਾਲੀ ਦੇ ਵੀ ਦੁਬਾਰਾ ਹਮਲੇ ਦੀ ਖਬਰ ਆ ਰਹੀ ਹੁੰਦੀ ਹੈ ਅਤੇ ਦਿੱਲੀ ਦਾ ਨਵਾਂ ਵਜ਼ੀਰ ਸਫਦਰ ਜੰਗ ਵੀ ਮੀਰ ਮਨੂ ਨੂੰ ਬਾਹਲਾ ਪਸੰਦ ਨਹੀਂ ਕਰਦਾ, ਬਲਕਿ ਉਹ ਸ਼ਾਹ ਨਵਾਜ਼ ਦਾ ਸਾਥ ਦੇ ਰਿਹਾ ਸੀ। ਮੀਰ ਮਨੂ ਹੁਣ ਹਰ ਪਾਸਿਓਂ ਘਿਰ ਗਿਆ ਸੀ। ਉੱਥੇ ਫਿਰ ਮੀਰ ਮਨੂ ਦਾ ਵਜ਼ੀਰ ਕੌੜਾ ਮੱਲ ਉਹਨੂੰ ਰਾਮ ਰੌਣੀ ਦਾ ਘੇਰਾ ਚੁੱਕਣ ਤੇ ਸਿੰਘਾਂ ਨਾਲ ਸੁਲ੍ਹਾ ਕਰਨ ਦੀ ਸਲਾਹ ਦਿੰਦਾ ਹੈ। ਹਰ ਪਾਸਿਓਂ ਘਿਰਿਆ ਮੀਰ ਮਨੂ ਘੇਰਾ ਚੁੱਕ ਲੈਂਦਾ ਹੈ ਤੇ ਸ਼ਾਹ ਨਵਾਜ਼ ਦਾ ਮੁਕਾਬਲਾ ਕਰ ਮੁਲਤਾਨ ਵਾਪਸ ਲੈਣ ਲਈ ਸਿੰਘਾਂ ਦੀ ਮਦਦ ਮੰਗਦਾ ਹੈ। ਕੌੜਾ ਮੱਲ ਸਿੱਖਾਂ ਦਾ ਕਰੀਬੀ ਸੀ। ਕੌੜਾ ਮੱਲ ਦੇ ਗੱਲ ਕਰਨ ਤੇ ਸਿੱਖ ਮਦਦ ਲਈ ਰਾਜ਼ੀ ਹੋ ਜਾਂਦੇ ਹਨ, ਪਰ ਉਸ ਤੋਂ ਪਹਿਲਾਂ ਮੀਰ ਮਨੂ ਤੋਂ ਆਪਣੀਆਂ ਸ਼ਰਤਾਂ ਮਨਵਾ ਬਾਰਾਂ ਪਿੰਡਾਂ ਦੀ ਜਗੀਰ ਤੇ ਰਾਮ ਰੌਣੀ ਦਾ ਕਿਲ੍ਹਾ ਆਪਣੇ ਨਾਮ ਕਰਵਾਉਂਦੇ ਹਨ। ਹੁਣ ਸਿੱਖਾਂ ਨੂੰ ਨਾਲ ਲੈ ਮੀਰ ਮਨੂ ਮੁਲਤਾਨ ਤੇ ਚੜ੍ਹਾਈ ਕਰ ਦਿੰਦਾ ਹੈ। ਸਿੱਖ ਬੜੀ ਬਹਾਦਰੀ ਨਾਲ ਲੜਦੇ ਹਨ ਤੇ ਜ਼ਕਰੀਆ ਖਾਨ ਦਾ ਮੁੰਡਾ ਸ਼ਾਹ ਨਵਾਜ਼ ਇਸ ਲੜਾਈ ਵਿੱਚ ਮਾਰਿਆ ਜਾਂਦਾ ਹੈ। ਸਿੱਖਾਂ ਦੀ ਟੋਲੀ ਸਮੇਤ ਦੀਵਾਨ ਕੌੜਾ ਮੱਲ ਸ਼ਾਹ ਨਵਾਜ਼ ਦਾ ਸਿਰ ਵੱਢ ਕੇ ਮੀਰ ਮਨੂ ਕੋਲ ਲੈ ਆਉਂਦਾ ਹੈ ਅਤੇ ਮੀਰ ਮਨੂ ਇੱਕ ਵਾਰ ਫਿਰ ਮੁਲਤਾਨ ਤੇ ਕਾਬਜ਼ ਹੋ ਜਾਂਦਾ ਹੈ। ਉਧਰੋਂ ਦਸੰਬਰ ਸਤਾਰਾਂ ਸੌ ਅੜਤਾਲੀ ਵਿੱਚ ਲਾਹੌਰ ਤੇ ਚੜ੍ਹ ਆਏ ਅਬਦਾਲੀ ਨਾਲ ਵੀ ਮੀਰ ਮਨੂ ਸੰਧੀ ਕਰ ਲੈਂਦਾ ਹੈ ਅਤੇ ਉਸ ਨੂੰ ਚਾਰ ਮਹਿਲ, ਮਤਲਬ ਕਿ ਚਾਰ ਜ਼ਿਲ੍ਹਿਆਂ ਦਾ ਕਰ ਸਾਲਾਨਾ ਅਦਾ ਕਰਨਾ ਕਬੂਲ ਕਰ ਲੈਂਦਾ ਹੈ ਤੇ ਅਬਦਾਲੀ ਬਿਨਾਂ ਲੜੇ ਮੁੜ ਜਾਂਦਾ ਹੈ। ਇਸ ਤਰ੍ਹਾਂ ਕੁਝ ਸਮਾਂ ਸੁੱਖ ਦਾ ਲੰਘਦਾ ਹੈ ਤੇ ਸਿੱਖ ਵੱਧਦੇ ਫੁੱਲਦੇ ਹਨ, ਪਰ ਇਹ ਸ਼ਾਂਤੀ ਬਾਹਲਾ ਚਿਰ ਨਹੀਂ ਰਹਿੰਦੀ। ਮੀਰ ਮਨੂ ਅਬਦਾਲੀ ਨੂੰ ਮਿੱਥਿਆ ਹੋਇਆ ਕਰ ਨਹੀਂ ਪਹੁੰਚਾਉਂਦਾ ਤੇ ਜਨਵਰੀ ਸਤਾਰਾਂ ਸੌ ਬਵੰਜਾ ਵਿੱਚ ਅਬਦਾਲੀ ਇੱਕ ਵਾਰ ਫਿਰ ਚੜ੍ਹਾਈ ਕਰ ਆਉਂਦਾ ਹੈ।
ਅਤੇ ਲਾਹੌਰ ਨੂੰ ਘੇਰਾ ਪਾ ਲੈਂਦਾ ਹੈ। ਇਹ ਘੇਰਾ ਤਿੰਨ ਚਾਰ ਮਹੀਨੇ ਤੱਕ ਰਹਿੰਦਾ ਹੈ ਅਤੇ ਅੰਤ ਵਿੱਚ ਮੀਰ ਮਨੂ ਦੀ ਹਾਰ ਹੁੰਦੀ ਹੈ ਅਤੇ ਦੀਵਾਨ ਕੌੜਾ ਮੱਲ ਵੀ ਇਸ ਲੜਾਈ ਵਿੱਚ ਮਾਰਿਆ ਜਾਂਦਾ ਹੈ। ਹੁਣ ਮੀਰ ਮਨੂ ਅਬਦਾਲੀ ਤੋਂ ਮਾਫ਼ੀ ਮੰਗਦਾ ਹੈ ਤੇ ਉਸ ਦੀ ਅਧੀਨਗੀ ਸਵੀਕਾਰ ਲੈਂਦਾ ਹੈ। ਅਬਦਾਲੀ ਵੀ ਮੀਰ ਮਨੂ ਨੂੰ ਲਾਹੌਰ ਦਾ ਸੂਬੇਦਾਰ ਥਾਪ ਵਾਪਸ ਮੁੜ ਜਾਂਦਾ ਹੈ। ਹੁਣ ਅਬਦਾਲੀ ਨੂੰ ਆਪਣੀ ਪਿੱਠ ਤੇ ਖੜ੍ਹਾ ਵੇਖ ਮੀਰ ਮਨੂ ਆਪਣਾ ਅਸਲੀ ਰੰਗ ਦਿਖਾਉਂਦਾ ਹੈ। ਉਹ ਸ਼ੁਰੂ ਤੋਂ ਹੀ ਜਾਣਦਾ ਸੀ ਕਿ ਸਿੱਖ ਇਸ ਖਿੱਤੇ ਤੇ ਰਾਜ ਤੋਂ ਘੱਟ ਕੁਝ ਨਹੀਂ ਚਾਹੁੰਦੇ। ਉਹ ਹੁਣ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਲਈ ਵੱਡੇ ਪੱਧਰ ਤੇ ਮੁਹਿੰਮ ਸ਼ੁਰੂ ਕਰ ਦਿੰਦਾ ਹੈ। ਹਰ ਪਾਸੇ ਹੁਕਮ ਜਾਰੀ ਹੁੰਦਾ ਹੈ ਕਿ ਜਿੱਥੇ ਵੀ ਸਿੱਖ ਦਿਸਣ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇ ਤੇ ਲਾਹੌਰ ਭੇਜ ਦਿੱਤਾ ਜਾਵੇ। ਸਿੱਖਾਂ ਨੂੰ ਫਿਰ ਉਸੇ ਨਖਾਸ ਚੌਂਕ ਵਿੱਚ ਇਕੱਠੇ ਕਰ ਵੱਢ ਦਿੱਤਾ ਜਾਂਦਾ ਸੀ। ਜਦੋਂ ਵੱਢਣ ਨਾਲ ਮੀਰ ਮਨੂ ਦਾ ਮਨ ਭਰ ਗਿਆ ਤਾਂ ਉਸ ਨੇ ਲੱਕੜ ਦੀਆਂ ਮੁੰਨੀਆਂ ਨਾਲ ਸਿੱਖਾਂ ਦੇ ਸਿਰ ਖੋਲ੍ਹਣੇ ਸ਼ੁਰੂ ਕਰ ਦਿੱਤੇ। ਈਦ ਦੇ ਦਿਨ ਨਖਾਸ ਚੌਂਕ ਵਿੱਚ ਮੀਰ ਮਨੂ ਨੇ ਗਿਆਰਾਂ ਸੌ ਸਿੱਖ ਵੱਢ ਦਿੱਤੇ। ਜਦੋਂ ਸਿੱਖਾਂ ਦੀ ਗਿਣਤੀ ਘਟਣ ਲੱਗੀ ਤੇ ਸਿੱਖ ਲੱਭਣੇ ਮੁਸ਼ਕਲ ਹੋ ਗਏ ਤਾਂ ਉਸਨੇ ਇੱਕ ਸਿਰ ਤੇ ਅੱਸੀ ਆਨੇ ਤੱਕ ਇਨਾਮ ਰੱਖ ਦਿੱਤਾ। ਇੱਥੇ ਹੀ ਮੀਰ ਮਨੂ ਦੇ ਜ਼ੁਲਮਾਂ ਦੀ ਬੱਸ ਨਹੀਂ ਹੋਈ। ਉਸਨੇ ਸਿੱਖ ਬੀਬੀਆਂ ਤੇ ਛੋਟੇ ਬੱਚਿਆਂ ਨੂੰ ਘਰਾਂ ਵਿੱਚੋਂ ਚੱਕ ਲਿਆ ਤੇ ਲਾਹੌਰ ਦੀ ਜੇਲ੍ਹ ਵਿੱਚ ਤੁੰਨ ਦਿੱਤਾ। ਤੇ ਫਿਰ ਉੱਥੇ ਜ਼ਾਲਮਾਂ ਨੇ ਜ਼ੁਲਮ ਦੀ ਉਹ ਹਨੇਰੀ ਵਰਾਈ ਜੋ ਇਤਿਹਾਸ ਵਿੱਚ ਹੋਰ ਕਿਤੇ ਵੀ ਸੁਣਨ ਨੂੰ ਨਹੀਂ ਮਿਲਦੀ।